ਪਿੰਡ ਭੰਗਲਾ ਦੇ ਪਿੰਡ ਵਾਸੀਆਂ ਵੱਲੋਂ ਇਲਾਕਾ ਸੰਘਰਸ਼ ਕਮੇਟੀ ਦੇ ਸਹਿਯੋਗ ਨਾਲ ਪਿੰਡ ਵਿੱਚ ਧਰਨਾ ਹਿਮਾਚਲ ਪ੍ਰਦੇਸ਼ ਤੋਂ ਆ ਰਹੇ ਟਿੱਪਰਾਂ ਵਿਰੁੱਧ ਲਾਇਆ ਹੋਇਆ ਸੀ। ਪਿੰਡ ਵਾਸੀਆਂ ਦੀ ਹਿਮਾਚਲ ਪ੍ਰਦੇਸ਼ ਤੋਂ ਕ੍ਰੈਸ਼ਰ ਮਾਲਕਾਂ ਨਾਲ ਆਪਸੀ ਸਹਿਮਤੀ ਨੰਗਲ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਹੋ ਗਈ, ਜਿਸ ਵਿੱਚ ਪਿੰਡ ਵਾਸੀਆਂ ਦੀਆਂ ਸਾਰੀਆਂ ਦਿੱਕਤਾਂ ਜੋ ਆ ਰਹੀਆਂ ਸਨ ਮੰਨ ਲਈਆਂ ਗਈਆਂ। ਇਸ ਮੌਕੇ ਐਡਵੋਕੇਟ ਵਿ- ਵਿਸ਼ਾਲ ਸੈਣੀ, ਜਨਰਲ ਸਕੱਤਰ ਇਲਾਕਾ ਸੰਘਰਸ਼ ਕਮੇਟੀ ਨੇ ਕਿਹਾ ਕਿ ਮਿਸ਼ਨ ਸਾਡੇ ਮਸਲੇ ਸਾਡੇ ਹੱਲ ਦੇ ਤਹਿਤ ਕਿਸੇ ਵੀ ਪਿੰਡ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੀ ਕਮੇਟੀ ਹੱਲ ਕਰਾਉਣ ਲਈ ਪੂਰਾ ਸਹਿਯੋਗ ਦੇ- ਦੇਵੇਗੀ। ਇਸ ਮੌਕੇ ਇਲਾਕਾ ਸੰਘਰਸ਼ ਕਮੇਟੀ ਦੇ ਪ੍ਰਧਾਨ ਹਰਦੀਪ ਸਿੰਘ, ਗੁਰਚਰਨ ਸਿੰਘ ਟਿੱਕਾ, ਯਸ਼ਵੀਰ ਚੰਦ, ਭਾਗ ਸਿੰਘ ਅਤੇ ਮਹਿੰਦਪੁਰ ਤੋਂ ਸਰਪੰਚ ਬਲਬੀਰ ਸਿੰਘ, ਸੁਰਜੀਤ ਸਿੰਘ, ਗੁਰਦੇਵ ਸਿੰਘ ਭੰਗਲ, ਸਹਿਜ ਰਾਹੁਲ, ਪੰਕਜ, ਸਾਬਕਾ ਲੰਬੜਦਾਰ ਕਿਸ਼ੋਰੀ ਲਾਲ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਆਓ ਦੇਖਦੇ ਹਾਂ ਸੁਖਦੇਵ ਸਿੰਘ ਬੰਗਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਹਾਂਜੀ ਸਰ, ਅੱਜ ਆ ਜਿਹੜਾ ਦੋ ਦਿਨ ਤੋਂ ਇੱਥੇ ਧਰਨਾ ਲਗਾਇਆ ਗਿਆ ਸੀ, ਕਿਸ ਮਸਲੇ ਦੇ ਵਿੱਚ ਧਰਨਾ ਲਗਾਇਆ ਗਿਆ ਸੀ?
ਅ, ਸਭ ਤੋਂ ਪਹਿਲਾਂ ਜਿਹੜਾ ਸਾਡਾ ਅ, ਧਰਨਾ ਸੀਗਾ, ਜਿਹਨੇ ਹਿਮਾਚਲ ਦੀ ਬਾਉਂਡਰੀ ਤੋਂ ਪੰਜਾਬ ਦੇ ਵਿੱਚ ਟਿੱਪਰ ਆਉਂਦੇ ਸੀਗੇ, ਪਿੰਡ ਭੰਗਲਾ ਦੇ ਲੋਕ, ਪਿੰਡ ਖੇੜੇ ਦੇ ਲੋਕ, ਉੜਦੀ ਧੂੜ ਤੋਂ, ਉਹਨਾਂ ਦੀ ਹਾਈ ਸਪੀਡ ਤੋਂ ਲੋਕ ਤੰਗ ਸੀਗੇ, ਜਿਸ ਕਰਕੇ ਇੱਕ ਇਨੀਸ਼ੀਏਟ ਜਿਹੜਾ ਚੱਕਿਆ ਸੀਗਾ ਪਿੰਡ ਭੰਗਲਾ ਦੇ ਲੋਕਾਂ ਨੇ। ਕੱਲ੍ਹ ਅਸੀਂ ਧਰਨਾ ਸ਼ੁਰੂ ਕੀਤਾ ਸੀਗਾ, ਜਿਹੜਾ ਕਿ ਅੱਜ ਸਾਡੀ ਜਿਹੜੀ ਮੀਟਿੰਗ ਹੈ ਪ੍ਰਸ਼ਾਸਨ ਨੇ ਹਿਮਾਚਲ ਦੇ ਕ੍ਰੈਸ਼ਰਾਂ ਨਾਲ ਕਰਾਈ ਹੈ। ਜਿਹੜਾ ਸਾਡਾ ਮੇਨ ਮੁੱਦਾ ਸੀਗਾ ਕਿ ਓਵਰਲੋਡ ਜਿਹੜੇ ਟਿੱਪਰ ਹੈ, ਪ੍ਰਸ਼ਾਸਨ ਨੇ ਸਾਡੀ ਗੱਲ ਮੰਨੀ ਹੈ ਤੇ ਇੱਕ ਸਾਡੀ ਟਾਈਮਿੰਗ ਵੀ ਹੋਈ ਹੈ ਕਿ ਇਸ ਟਾਈਮ ਦੇ ਵਿੱਚ ਚਾਹੇ ਅਸੀਂ ਸਵੇਰ ਦਾ ਟਾਈਮ ਲਾ ਲਈਏ, ਚਾਹੇ ਸ਼ਾਮ ਦਾ ਲਾ ਲਈਏ, ਕਿ ਉਸ ਟਾਈਮ ਦੇ ਵਿੱਚ ਜਿਹੜੇ ਟਿੱਪਰ ਹੈ ਉਹ ਪਿੰਡ ਭੰਗਲਾ ਤੋਂ ਹੋ ਕੇ ਖੇੜਾ ਕਲਮੋਟ ਤੱਕ ਨਹੀਂ ਜਾਊਂਗੇ। ਬਹੁਤ ਵਧੀਆ ਜਿਹੜੀ ਮੀਟਿੰਗ ਹੈ ਸਾਡੀ ਪ੍ਰਸ਼ਾਸਨ ਦੇ ਨਾਲ, ਹਿਮਾਚਲ ਵਾਲੇ ਅ, ਕ੍ਰੈਸ਼ਰ ਵਾਲੇ ਨਾਲ ਹੋਈ ਹੈ ਤੇ ਲੋਕ ਹੈ ਜਿਹੜੇ ਉਹ ਇਸ ਅੱਜ ਜਿਹੜੀ ਗੱਲਬਾਤ ਹੋਈ ਹੈ ਉਹ ਤੋਂ ਸੈਟੀਸਫਾਈ।
ਤੇ ਸਰ, ਜਿਹੜੇ ਟਿੱਪਰ ਜਾਂਦੇ ਆ, ਤੁਸੀਂ ਦੇਖਿਆ ਹੋਣਾ ਕਿ ਸ਼ੋਰ ਸ਼ਰਾਬਾ ਵੀ ਬਹੁਤ ਜ਼ਿਆਦਾ ਹੁੰਦਾ ਤੇ ਇੱਕ ਜਦੋਂ ਟਿੱਪਰ ਲੰਘਦਾ ਹੈਗਾ, ਉਹਦੇ ਮਗਰ ਧੂੜ ਜੋ ਮਿੱਟੀ ਹੈ ਬਹੁਤ ਜ਼ਿਆਦਾ ਉੱਡਦੀ ਹੈ, ਇਹ ਉਹਦੇ ਨਾਲ ਵੀ ਹੈ ਜਿਹੜਾ ਬੰਦੇ ਨੂੰ ਨੁਕਸਾਨ ਹੋ ਸਕਦਾ ਹੈ।
ਬਿਲਕੁਲ।
ਤੇ ਕੋਈ ਦੁਕਾਨ ਪਾਸ ਹੈ ਜਾਂ ਕਿਸੇ ਦੇ ਘਰ ਵੀ ਹੈਗਾ ਹੈ ਤੇ ਉਹ ਧੂੜ ਜਿਹੜੀ ਹੈ ਘਰ ਤੱਕ ਵੀ ਜਾਂਦੀ ਹੈ, ਉਹਦੇ ਬਾਰੇ ਕੋਈ ਉਹਨਾਂ ਦੇ ਨਾਲ ਗੱਲਬਾਤ?
ਐਕਚੁਅਲੀ ਜਿਹੜੀ ਕ੍ਰੈਸ਼ਰ ਇੰਡਸਟਰੀ ਹੈ ਨਾ, ਉਹਨੂੰ ਸਰਕਾਰ ਨੇ ਬਦਨਾਮ ਕਰ ਦਿੱਤਾ।
ਜੀ,
ਜੇ ਅੱਜ ਦੇਖੀ ਜਾਏਗੀ ਤਾਂ ਸਭ ਤੋਂ ਕਮਾਊ ਜਿਹੜੀ ਇੰਡਸਟਰੀ ਹੈ ਉਹ ਕ੍ਰੈਸ਼ਰ ਹੈ। ਪਰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਇਹ ਜਿਹੜਾ ਅ- ਅੱਜ ਅਸੀਂ ਧਰਨਾ ਲਾਇਆ, ਰੀਜ਼ਨ ਹੀ ਸਾਡਾ ਉੜਦੀ ਧੂੜ ਦਾ ਸੀਗਾ। ਸਰਕਾਰਾਂ ਕੋਲੋਂ ਹਜੇ ਤੱਕ ਸੜਕਾਂ ਹੀ ਨਹੀਂ ਬਣੀਆਂ। ਹੁਣ ਸਰਕਾਰ ਨੂੰ ਜਦੋਂ ਪਤਾ ਹੈ ਕਿ ਇੱਥੋਂ ਹੈਵੀ ਵੇਟ ਦੇ ਵਿੱਚ ਟਿੱਪਰ ਜਾਣੇ ਆ, ਉਹਨੂੰ ਆਪ ਆਰਟੀਫਿਸ਼ੀਅਲ ਲੁੱਕ ਦੀ ਲੋੜ ਹੀ ਨਹੀਂ ਹੈ। ਪਾਣੀ ਛਿੜਕਾਉਣ ਵਾਸਤੇ ਸਰਕਾਰ ਨੂੰ ਬੰਦਾ ਚਾਹੀਦਾ। ਜੇਕਰ ਸਰਕਾਰ ਪੈਸੇ ਲੈਂਦੀ ਹੈ ਤਾਂ ਲੋਕਾਂ ਵਾਸਤੇ ਵੀ ਯੂਜ਼ ਹੋਣੇ ਚਾਹੀਦੇ ਕਿ ਲੋਕਾਂ ਨੂੰ ਇਨ ਫਿਊਚਰ ਦਮੇ ਦੀ ਪ੍ਰੋਬਲਮ ਨਾ ਹੋਵੇ। ਦੁਕਾਨ ਦੇ ਵਿੱਚ ਲੋਕ ਕਹਿੰਦੇ ਕਿ ਸਾਡਾ ਮੰਡੀ ਗੋਬਿੰਦਗੜ੍ਹ ਤੋਂ ਔਖਾ ਹਾਲ ਹੋ ਚੁੱਕਿਆ ਹੈ। ਇਸ ਲਈ ਸਰਕਾਰ ਨੂੰ ਇਨੀਸ਼ੀਏਟ ਲੈਣਾ ਚਾਹੀਦਾ ਕਿ ਜਿਨ੍ਹਾਂ ਕਰਕੇ ਲੋਕ ਪਰੇਸ਼ਾਨ ਹੁੰਦੇ, ਉਹ ਗੱਲਾਂ ਨਹੀਂ ਹੋਣੀ ਚਾਹੀਦੀਆਂ।
Thank you sir.